ਬਈ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਤੇ ਆਪਣਾ ਵੀਰਾ ਬਾਈ ਸ਼ੇਰ ਬਹੁਤ ਸੁਣਾਉਂਦਾ ਤੇ ਸ਼ੇਰ ਤੁਹਾਨੂੰ ਸੁਣਾਊਗਾ। ਆ ਝੋਨਾ ਵੱਢਦੇ ਸੀਗੇ ਤੇ ਇੱਧਰ ਆਪਾਂ ਟਰੈਕਟਰ ਉਹ ਖੜਾ ਤੇ ਮਸ਼ੀਨ ਹੋ ਗਈ ਖਰਾਬ ਤੇ ਮੂੰਹ ਮਾ ਬਥੇਰੇ ਬਣਾ ਕੇ ਕੁੱਟੇ, ਨਹੀਂ ਚੱਲੀ।
ਆਪਦੇ ਵੀ
ਤੇ ਚਲਾ ਵੀਰੇ ਸੁਣਾ ਫਿਰ
ਕਿੱਥੇ ਆ ਵੀਰੇ?
ਸੁਣਾਉਣਾ
ਬਲੌਗ ਸੁਣਾ, ਬਲੌਗ ਬਣਦਾ ਤੇਰਾ, ਸੁਣਾ ਘੱਟੋ ਘੱਟ ਪੰਜਾਂ ਛੇ ਮਿੰਟਾਂ ਦੇ ਬਣਾਉਣਾ।
ਕੋਈ ਨਹੀਂ ਬਣੀ ਸੁਣਾ ਨੂੰ ਵਧੀਆ। ਮੈਂ ਆ- ਹਾਂ, ਮੈਂ ਆਪਦਾ ਲਿਖਿਆ ਸੁਣਾ, ਇਹ ਧਰਮਪ੍ਰੀਤ ਦੇ ਸੀ, ਇਹ ਨਹੀਂ ਆਪਦਾ ਲਿਖਿਆ ਧਰਮਪ੍ਰੀਤ ਦੇ ਬਹੁਤ, ਪਰ ਆਪਦੇ ਹੀ ਮੈਂ ਕੁਛ ਸੁਣਾਉਂਗਾ, ਕੋਈ ਧਰਮਪ੍ਰੀਤ ਦੇ ਵੀ ਕੁਝ ਹੋਰ ਜਿਹੜੇ ਵਧੀਆ ਲਫ਼ਜ਼ ਕੋਈ ਗਾਉਂਦਾ ਸਾਰੇ ਯਾਦ ਆ ਜਾਂਦੇ ਮੈਨੂੰ।
ਸੁਣਾ। ਧਰਮਪ੍ਰੀਤ ਦੇ ਆਪਦੇ ਲਿਖੇ ਜਿਹੜੇ ਆਉਂਦੇ ਸੁਣਾ ਦੇ, ਜਿੰਨੇ ਆਏ ਸੁਣਾ ਦੇ। ਉਦੋਂ ਮੇਰਾ ਫੋਨ ਬੰਦ ਹੋ ਜਾਣਾ। ਸੁਣਾ।
ਆ ਹੁਣ ਆਪਦਾ। ਸੱਜਣ ਮਿਲੇ ਤਾਂ ਰੱਬ ਮਿਲਿਆ, ਸੱਜਣ ਮਿਲੇ ਤਾਂ ਰੱਬ ਮਿਲਿਆ, ਕਈ ਗਵਾਚਿਆਂ ਨੂੰ ਯਾਦਾਂ 'ਚ ਪਰੋਂਦੇ ਰਹਿੰਦੇ ਨੇ।
ਅੱਛਾ,
ਯਾਰ ਪਿਆਰ ਮੁਹੱਬਤ ਮਿਲਦੇ ਜਿਨ੍ਹਾਂ ਨੂੰ, ਉਹ ਮੁਹੱਬਤਾਂ ਦੇ ਗੀਤ ਸਦਾ ਗਾਉਂਦੇ ਰਹਿੰਦੇ ਨੇ।
ਵਾਹ ਵਾਹ ਜੀ ਵਾਹ,
ਇੱਕ ਦੂਜੇ ਵਿੱਚ ਹੁੰਦੀ ਇਹਨਾਂ ਦੀ ਜਾਨ, ਕਈ ਪਿਆਰ ਇਸ਼ਕ ਯਾਰ ਖਾਤਰ ਜਾਨਾਂ ਵੀ ਗਵਾਉਂਦੇ ਰਹਿੰਦੇ ਨੇ। ਪਿਆਰ ਮਿਲਦੇ ਜਿਨ੍ਹਾਂ ਨੂੰ, ਉਹ ਮੁਹੱਬਤਾਂ ਦੇ ਗੀਤ ਸਦਾ ਗਾਉਂਦੇ ਰਹਿੰਦੇ ਨੇ।
ਵਾਹ ਜੀ ਵਾਹ।
ਇਹ ਮੇਰਾ ਆਪਦਾ ਲਿਖਿਆ ਸ਼ੇਰ ਆ।
ਹਾਂਜੀ, ਹੁਣ ਹੋਰ ਦਾ ਵੀ ਲਿਖਿਆ ਸੁਣਾ ਦੇ।
ਇੱਕ ਹੋਰ ਸੁਣਾ ਆਪਦਾ, ਹੋਰ ਸੁਣਾ ਇੱਕ। ਨਾ ਦਾਗ ਇਸ਼ਕ ਨੂੰ ਲਾ ਕੁੜੀਏ, ਨਾ ਸਾਨੂੰ ਇੰਨਾ ਚਾਅ ਕੁੜੀਏ।
ਹਾਂ, ਮੁਸ਼ਕ ਮਾਰਦਾ ਲੈ ਨਹਾ ਕੁੜੀਏ। ਅਗਾਂ
ਹਾਂ, ਓਏ ਬੈ ਜਾਣਾ ਫਿਰ ਡੰਡ ਲੈਣੀ ਸ਼ੇਰ ਦੀ, ਕੱਲੀ ਕਿਤੇ ਮਿਲਣਾ ਕੁੜੀਏ।
ਚੱਲ ਤਾਂ ਸੁਣਾ ਵੀਰੇ ਸੁਣਾ। ਹਾਂ,
ਏ
ਨਹੀਂ ਨਹੀਂ, ਇਹ ਆਉਂਦੇ ਤਾਂ ਬਹੁਤ।
ਕੱਲੀ ਕਿਤੇ ਮਿਲ ਨਾ ਕੁੜੀਏ, ਭਾਜਾ ਤੇਰੇ ਆ ਗਏ ਭਰਾ ਕੁੜੀਏ, ਅੱਗੋਂ ਲੈ ਕੇ ਆ ਕੇ ਡਾਂਗਣ ਕਿੱਧਰ ਨੂੰ ਮੁੜੀਏ।
ਹਾਂ ਆ ਤੂੰ ਵੀ ਛੱਡ ਦੇ ਵਿੱਚ ਨਿੱਕੇ ਵਾਲਿਆਂ ਨਾਲ।
ਚੱਲ ਤੂੰ ਸੁਣਾ ਗਾ,
ਛੱਡੀ ਦਾ ਜਾਂਦਾ ਉਹ।
ਮੈਨੂੰ ਹੁਣ ਤੂੰ ਆਹ ਵਿੱਚ ਬੋਲ ਕੇ ਭੁਲਾ ਦਿੰਦੇ ਆ।
ਚੱਲ ਤੂੰ ਸੁਣਾਈ ਚੱਲ।
ਬਹੁਤ ਆ ਮੇਰੇ ਕੋਲੇ।
ਚੱਲ।
ਆ ਚਾਹ ਪਿਆ ਦੇ, ਆਹੀ ਆਹੀ ਮੰਗਦੀ ਚਾਹ ਇੱਕ ਮਿੰਟ।
ਓਏ ਚਾਹ ਦਾ ਪੀ ਲੈਂਦਾ,
ਉਹ ਚੱਲ ਸੁਣਾ ਸੁਣਾ ਸੁਣਾ, ਮਿੰਟ ਮਾਰ
ਸੁਣਾਉਂਗਾ ਇੱਕ ਮਿੰਟ ਤੈਨੂੰ ਵਧੀਆ।
ਤੂੰ ਗਾਣਾ ਸੁਣਾ।
ਵਧੀਆ।
ਹਾਂ ਹਾਂ ਵਧੀਆ, ਕੋਈ ਲਫ਼ਜ਼ ਯਾਦ ਆ ਗਿਆ ਤਾਂ।
ਜਦੋਂ ਤੂੰ ਯਾਦ ਨਾ ਲੋਕਾਂ ਡਿਊਟੀ ਜਾ ਵੜਨਾ, ਫਿਰ ਤੇਰੇ ਨੂੰ ਵੇਖਣ ਲਈ ਬੈਠੇ ਰਹਿਣਗੇ।
ਨਹੀਂ, ਉਹਨਾਂ ਦਾ ਆਪਣਾ ਫੋਨ ਬੰਦ ਹੋ ਜਾਣੇ ਆ।
ਜਿਵੇਂ ਤੈਨੂੰ ਅਸੀਂ ਦਿਲ 'ਚ ਵਸਾ ਲਿਆ, ਜਿਵੇਂ ਤੈਨੂੰ ਅਸੀਂ ਉਹਨਾਂ ਵਿੱਚ ਕੱਟੀ ਦਿਲ ਸਾ।
ਹਾਂ, ਤੈਨੂੰ ਅਸੀਂ ਦਿਲ 'ਚ ਵਸਾ ਲਿਆ, ਕੁੜੀ ਦੇ ਪਿਓ ਨੂੰ ਪਤਾ ਲੱਗਾ ਉਹਨੇ ਤੈਨੂੰ ਢਾਲਿਆ।
ਹਾਂ, ਇਹ ਵੀ ਠੀਕ ਆ।
ਹਾਂ, ਗਾਂਹ ਦੱਸ।
ਚੱਲ ਹੁਣ ਮੈਂ ਇਹ- ਪੂਰਾ ਇਹ- ਜਿਵੇਂ ਤੈਨੂੰ ਅਸੀਂ ਦਿਲ 'ਚ ਵਸਾ ਲਿਆ ਨੀ, ਦਿਲ ਸਾਡੇ ਵਸਣਾ ਪਊ। ਜਿਹੜਾ ਪੱਟਿਆ ਸ਼ਕੀਨੀ ਲਾ ਕੇ ਗੱਭਰੂ ਨੀ, ਜੱਫੀ ਪਾ ਕੇ ਰੱਖਣਾ ਪਊ, ਜ਼ੁਲਫਾਂ 'ਚ ਰੱਖਣਾ ਪਊ।
ਹਾਂ, ਤੇ ਜੇ ਜਲਫਾ ਜੂਮਾਂ ਹੋਈਆਂ ਫੇਰ।
ਪਿੰਡ ਦਿਆਂ ਮੋੜਾਂ ਉੱਤੇ ਖੜ ਖੜ ਹਰ ਪਲ ਤੱਕਣਾ ਪਊ।
ਅੱਛਾ,
ਹਾਰ ਗੋਰੀਆਂ ਬਾਹਾਂ ਦੇ ਪ੍ਰੀਤ ਦੇ ਨੀ ਗਲ ਵਿੱਚ ਪਾਉਣੇ ਪੈਣਗੇ।
ਹਾਂ,
ਇਹ ਇਸ਼ਕੇ ਦਾ ਚਰਖਾ ਨੀ ਸਾਰੀ ਰਾਤ ਕੱਤਣਾ ਪਊ। ਜਿਹੜਾ ਪੱਟਿਆ ਸ਼ਕੀਨੀ ਲਾ ਕੇ ਗੱਭਰੂ ਨੀ ਜ਼ੁਲਫਾਂ 'ਚ ਰੱਖਣਾ ਪਊ। ਬਹੁਤ ਵਧੀਆ ਗੀਤ ਸੀ।
ਵਾਹ ਜੀ ਵਾਹ। ਇਦੋਂ ਅਗਲਾ ਸੁਣਾਈ ਚੱਲ, ਬਲੌਗ ਬਣੀ ਜਾਂਦਾ।
ਅਗਲੇ ਵਾਧੂ ਗੀਤ ਆਪਣੇ ਕੋਲ। ਇਹ ਧਰਮਪ੍ਰੀਤ ਦਾ ਸੀ, ਉਹ ਮੇਰੇ ਆਪ ਦੇ ਸੀਗੇ। ਹਾਂ, ਕੁੜੀ ਕਹਿੰਦੀ ਮੁੰਡੇ ਨੂੰ, ਕਹਿੰਦੀ ਤੇਰੇ ਉੱਤੇ ਰੱਖ ਕੇ ਤਸੱਲੀ ਜਿਉਣ ਲੱਗ ਪਈ, ਆਸਾਂ ਦੇ ਚਿਰਾਗ ਕਹਿੰਦੀ ਹੁਣ ਮੈਂ ਲਾਉਣ ਲੱਗ ਪਈ।
ਚੱਲ ਕੀ ਕਹਿੰਦੀ? ਹਾਂ,
ਭਾਵੇਂ ਸਹਿਆ ਮੈਂ ਦੁੱਖ ਤੇਰੀ ਖਾਤਰ ਲੱਖਾਂ, ਤੇਰੇ ਲਈ ਮੈਂ ਤੇਰੇ ਲਈ ਰੱਖੀਆਂ ਸੋਹਣਿਆ ਇਹ ਸ਼ਰਬਤੀ ਅੱਖਾਂ।
ਅੱਛਾ ਅੱਛਾ
ਅੱਖਾਂ 'ਚ ਵਸਾਉਣਾ ਤੈਨੂੰ ਮਨ ਨੇ ਵਿਚਾਰਿਆ, ਆਲਮ ਵਾਲੀ ਵਾਲਿਆ ਦਿਲ ਤੇਰੇ ਉੱਤੋਂ ਵਾਰਿਆ। ਛੱਡ ਜੀ ਨਾ ਮੈਨੂੰ ਮੇਰੀ ਜਾਨ ਤੋਂ ਪਿਆਰਿਆ, ਸਾਨੂੰ ਸਮਝੀ ਨਾ ਕਿਤੇ ਤੂੰ ਕੱਖਾਂ, ਤੇਰੇ ਲਈ ਮੈਂ ਤੇਰੇ ਲਈ ਰੱਖੀਆਂ ਸੋਹਣਿਆ ਇਹ ਸ਼ਰਬਤੀ ਅੱਖਾਂ।
ਅੱਛਾ।
ਇਹ ਮੇਰੇ ਆਪ ਦੇ ਲਫ਼ਜ਼ ਲਿਖਿਆ, ਕਿਸੇ ਦਾ ਨਹੀਂ।
ਇਦੋਂ ਅਗਲੇ ਡੈਡੀ ਵਾਲੇ ਲਿਖੇ ਦੱਸ ਦੇ, ਜਿਹੜੇ ਡੈਡੀ ਨੇ ਲਿਖੇ।
ਅਗਲੇ ਹੋਰ ਤਾਂ- ਆ ਹੋਰ ਕਿਹੜੇ ਕਿਹੜੇ
ਉਹ ਭਰਾਵਾ ਤੂੰ ਹੀ ਲਿਖੇ ਦੱਸ ਕਿਹੜੇ ਕਿਹੜੇ,
ਉਹ ਵੀ ਆ ਤੈਨੂੰ ਹੋਰ ਵੀ ਕੋਈ ਯਾਦ ਆ ਜਾਂਦਾ ਆ ਜਾਵੇ।
ਸੁਣਾ ਦੇ ਸੁਣਾ ਦੇ।
ਕਈ ਕੱਢਤੇ ਤੇ ਕਈ ਵੈਰ ਕੱਢਣੇ, ਕਈ ਛੱਡਤੇ ਤੇ ਕਈ ਤੀਰ ਛੱਡਣੇ।
ਹੂੰ, ਅੱਛਾ,
ਕਈ ਕੱਢਤੇ ਤੇ ਕਈ ਵੈਰ ਕੱਢਣੇ, ਕਈ ਛੱਡਤੇ ਤੇ ਕਈ ਤੀਰ ਛੱਡਣੇ।
ਕਈ। ਹੂੰ,
ਦਿਲ 'ਚ ਜਿਹੜੇ ਚੰਗੇ ਲੱਗੇ ਉਹੀ ਰੱਖਣੇ, ਬਾਕੀ ਸਾਰੇ ਬਾਹਰ ਕੱਢਣੇ।
ਛੱਡਣੇ ਗਾਂ।
ਬਸ ਇੰਨਾ ਹੀ ਲਫ਼ਜ਼ ਇਹ ਇਹ ਵੀ ਮੇਰਾ ਆਪਦਾ ਹੀ ਆ।
ਤੇ ਹੋਰ ਹੋਰ ਵੀ ਸੁਣਾ,
ਹੋਰ ਗਾਣਾ ਤਾਂ ਵੀ ਬਹੁਤ ਵਧੀਆ ਆਉਂਦੇ ਆ।
ਸੁਣਾ ਦੇ,
ਗਾਣਾ ਸੁਣਾ ਧਰਮਵੀਰ ਦਾ।
ਉੱਜੜ ਯਾਰ ਗਵਾਂਢੋਂ ਚੱਲੇ, ਇਹ ਧਰਮਪ੍ਰੀਤ ਦਾ ਪਹਿਲੀ ਐਲਬਮ ਦਾ ਗੀਤ ਆ।
ਹਾਂ, ਉੱਜਰ ਯਾਰ ਗਵਾਂਢੋ ਚੱਲੇ।
ਹਾਂ, ਮੇਰੇ ਦਾਗ ਪਿਆ ਵਿੱਚ ਸੀਨੇ, ਕਈ ਲੰਘ ਗਏ ਸਾਲ ਮਹੀਨੇ, ਨਹੀਂ ਤੂੰ ਨਸ਼ੇ ਵਾਂਗੂ ਹੱਡਾਂ ਵਿੱਚ ਰਚ ਗਈ, ਹੁਣ ਭੁੱਲਦੀ ਨਾ ਦਿਲ ਤੋਂ ਭੁਲਾਈ, ਮੁੰਡਾ ਮੁੰਦਰੀ ਦੇ ਨਗ ਉੱਤੇ ਸੋਹਣੀ ਨੀ ਤੇਰਾ ਫਿਰਦਾ ਏ ਨਾਂ ਲਿਖਵਾਈ, ਮੁੰਡਾ ਦਿਲ ਵਾਲੇ ਨਗ ਉੱਤੇ।
ਹਾਂ, ਅੱਛਾ, ਕੀ ਲਿਖਾਇਆ ਵੀਰਾ?
ਕੁੜੀ ਦਾ ਨਾਂ ਲਿਖਵਾਇਆ ਦਿਲ ਉੱਤੇ, ਮੁੰਦਰੀ ਦੇ ਦਿਲ, ਜਿਵੇਂ ਦਿਲ ਆਪਣਾ ਘੁੰਮਦਾ, ਦਿਲ ਤੇ ਗੱਡੀ ਕੋਈ ਚੀਜ਼ ਨਹੀਂ।
ਆਹੋ ਲੱਗ ਗਿਆ ਪਤਾ, ਚੱਲ ਗਾਂ ਗਾਂ ਸੁਣਾ।
ਆਹ ਵੀ ਤੂੰ ਹੁਣ ਆਪ ਵਿੱਚੋਂ ਕੱਟ ਕਰ।
ਉਹ ਇੱਕ ਉੱਥੇ ਵੀ ਖੇਤ ਮੰਡੀ, ਉੱਥੇ ਖੇਲ ਚ।
ਦੇਖ ਕੇ ਬਗਾਲਿਆਂ ਦੀ ਅੱਖ ਫੁੱਲ ਜੇ, ਬਗਾਲੇ ਕਹਿੰਦੇ ਜੋਗਾਂ ਨੂੰ, ਦੇਖ ਕੇ ਬਗਾਲਿਆਂ ਦੀ ਅੱਖ ਫੁੱਲ ਜੇ, ਸੱਪਣੀ ਤੋਰ ਘੱਟ ਚੱਲਿਆ ਕਰੋ।
ਹਾਂ ਹਾਂ,
ਪਹਿਲਾਂ ਮਰੇ ਹੋਏ ਨੂੰ ਹਲੂਣੇ ਮਾਰ ਕੇ ਵਿੱਚੋਂ ਤਿੱਪ ਖੂਨ ਦੀਆਂ ਲੱਭਿਆ ਕਰੋ, ਨਾ ਹਾਸੇ ਭਾਣੇ ਬੁੱਲ ਜਾਂ ਚੱਬਿਆ ਕਰੋ।
ਅੱਛਾ ਜੀ।
ਜਿਨ੍ਹਾਂ ਦੀਆਂ ਪਹਿਲਾਂ ਹੀ ਲਕੀਰਾਂ ਪੁੱਠੀਆਂ, ਠੱਗ ਬਣ ਜਾ ਰਿਓ ਠੱਗਿਆ ਕਰੋ, ਹਾਸੇ ਭਾਣੇ ਬੁੱਲ ਜਾਣਾ ਚੱਬਿਆ ਕਰੋ।
ਹੂੰ, ਕਿਵੇਂ ਆ ਬਾਈ? ਸ਼ਹਿਰੋ ਸ਼ਹਿਰੀ ਘੈਂਟ ਆ।
ਬਹੁਤ ਸ਼ੇਰ ਸ਼ੇਰੀ ਆਪਣੇ ਕੋਲੇ।
ਗਾਂ।
ਇੱਕ ਗੀਤ ਮੈਨੂੰ ਨਾ ਮਾਂ ਦਾ ਗੀਤ ਲਿਖਿਆ ਹੀ ਕਿਸੇ ਨੇ, ਬੜਾ ਸੋਹਣਾ ਲੱਗਦਾ ਧਰਮਪ੍ਰੀਤ ਕਹਿੰਦੇ ਉੱਨੀ ਸੌ ਨੜਿਨਵੇਂ ਚ।
ਉਹ ਵੀ ਸੁਣਾ ਦੇ ਫਿਰ।
ਕਹਿੰਦਾ ਪੁੱਛਦੀ ਏ ਮਾਂ ਤਿੱਥੋਂ ਧੀ ਤੇਰੀ ਗੱਲ ਨੀ, ਵੀਰੇ ਵੀਰੇ ਲੜਦੇ ਸੀ ਕਿਹੜੀ ਗੱਲੋਂ ਕੱਲ ਨੀ, ਮੁੱਢ ਤੋਂ ਜਾਂ ਚੱਲੀ ਜਾਏ ਜੱਗ ਨੇ ਚਲਾਈ, ਜੱਗ ਉੱਤੇ ਚੰਦਰੀ ਅਰੀਤ ਮੇਰੀ ਮਾਂ, ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ।
ਹੂੰ ਹੂੰ,
ਇਹ ਗੀਤ ਇੰਨਾ ਸੋਹਣਾ ਲੱਗਦਾ ਇਹਨਾਂ ਮੈਨੂੰ, ਧਰਮਪ੍ਰੀਤ ਵੀ ਬਹੁਤ ਸੋਹਣਾ ਲੱਗਦਾ, ਬਹੁਤ ਹਿੱਟ ਹੋਇਆ ਗੀਤ, ਅੱਜ ਬੜੇ ਸੁਣਦੇ ਗੀਤ ਨੂੰ।
ਵਾਹ ਜੀ ਵਾਹ। ਹੋਰ ਗਾਂ
ਇਹਦੇ ਇਸੇ ਇਸੇ ਦਾ ਸਾਰਾ ਲਫ਼ਜ਼ ਸਾਰਾ ਆਉਂਦਾ ਗੀਤ ਮੈਨੂੰ ਇਹ।
ਪਾ, ਹੋਰ ਸੁਣਾ ਦੇ ਕੋਈ, ਜਿਹੜਾ ਮਰਜ਼ੀ ਸੁਣਾ ਦੇ।
ਭੰਗੜੇ ਵਾਲੇ ਵੀ ਹੈਗੇ ਆ, ਭੰਗੜਾ ਨਹੀਂ ਸਾ ਸਾ ਨੀ ਸਾ ਨੀ ਸਾ ਨੀ, ਖੜੀ ਚੁੱਪ ਕਰ ਯਾਰ, ਗਾਣੇ ਦੀ ਸ਼ੁਰੂਆਤ ਆ।
ਭੰਗੜਾ ਪਾ। ਹਾਂ, ਸਾ ਨੀ ਸਾ ਨੀ ਸਾ ਨੀ। ਅੱਛਾ,
ਉਹਦੇ ਚ ਭਰਾਵਾਂ ਕਹਿੰਦੇ ਸਾ ਸਾ ਨੀ ਸਾ ਨੀ ਸਾ ਨੀ।
ਮੈਂ ਕਿਹਾ ਪਤਾ ਨੀ ਕੀ ਹੋ ਗਿਆ।
ਬਹੁਤ ਵਧੀਆ ਭੰਗੜਾ ਕੀ ਗਾਏ ਸੁਣੇ।
ਅੱਛਾ, ਗਾਂ ਗਾਂ।
ਸਾਗ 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 ਨਹੀਂ
ਸੱਸੇ ਦੇ ਕਹਿੰਦਾ ਸਾ ਨੀ ਸਾ ਨੀ ਸਾ ਨੀ, ਇਹ ਹੁਸਨ ਜਵਾਨੀ ਦਿਲ ਅੜੀਏ, ਤਿੰਨੇ ਨਾ ਮਿਲਦੇ ਹੱਟੀਆਂ ਤੋਂ, ਅਸੀਂ ਖੈਰ ਪਿਆਰ ਦੀ ਨਹੀਂ ਮੰਗਣੀ ਕਦੇ ਮਜਾਜਾਂ ਪੱਟੀਆਂ ਤੋਂ।
ਹੂੰ ਹੂੰ, ਅੱਛਾ,
ਇਹ ਹੁਸਨ ਜਵਾਨੀ ਦਿਲ ਅੜੀਏ, ਤਿੰਨੇ ਨਾ ਮਿਲਦੇ ਹੱਟੀਆਂ ਤੋਂ, ਤੇਰੇ ਨਾਲ ਮੁਹੱਬਤਾਂ ਪਾਉਣ ਲਈ ਅਸੀਂ ਰਾਹ ਇਸ਼ਕੇ ਦੇ ਪੈ ਜਾਂਗੇ, ਜੇ ਮੁੱਲ ਵੇਖ ਜੇ ਤੂੰ ਹਾਣ ਦੇਗੇ ਤੈਨੂੰ ਹਨੇ ਤੈਨੂੰ ਜਿੰਦ ਵੇਚ ਕੇ ਲੈ ਲਾਂਗੇ।
ਹੱਟੀਆਂ ਤੋਂ ਫਿਰ ਇੱਥੇ ਹੀ ਬਹਿ ਜਾਂਗੇ, ਪੈਸੇ ਤਾਂ ਆਪਣੇ ਕੋਲ ਹੈ ਨਹੀਂ।
ਐ ਆ ਤੂੰ ਵਿੱਚ ਕੱਟ ਕਰ ਦਿੰਦਾ ਯਾਰ ਗੀਤ, ਚੱਲ ਇਹ ਵਿੱਚ ਕਮੇਡੀ ਬਣ ਜੇ ਬਾਅਦ ਚ ਪੂਰਾ ਕਰ ਦੇਣਾ, ਕੋਈ ਨਹੀਂ।
ਅੱਛਾ ਠੀਕ ਆ, ਠੀਕ ਆ। ਅੱਛਾ ਗਾਂ, ਹਾਂ ਹਾਂ ਬੋਲ ਗਾਂ।
ਭਰਾ ਜੀ ਤੋਂ ਥੱਲੇ ਉਤਰ ਗਏ, ਕਹਿੰਦਾ ਚੱਲ ਗਏ ਹੁਣ ਘਰੇ।
ਚੱਲ
ਬਸ ਜਾਂਦੇ ਆ, ਪੰਜ ਮਿੰਟ ਚੱਲਦੇ ਆ।
ਰਹਿੰਦੇ ਬਾਨੂੰ ਆ ਜਾ,
ਨਹੀਂ ਇਹੀ ਸੁਣਾਉਂਦਾ ਤੈਨੂੰ ਮੈਂ।
ਚੱਲ ਹੋਰ ਸੁਣਾਈ ਚੱਲ।
ਬੰਦੇ ਆ ਗਏ ਆਪਣੇ।
ਤੂੰ ਅਰਸ਼ਾਂ ਦੀ ਪਰੀ ਕੁੜੇ ਅੱਜ ਧਰਤੀ ਤੇ ਆਈ ਨੀ, ਤੇਰਾ ਅੰਗ ਅੰਗ ਲਿਸ਼ਕਾ ਮਾਰ ਰਿਹਾ ਪਈ ਮੁੰਡਿਆਂ ਵਿੱਚ ਦਿਹਾਈ ਨੀ।
ਅੱਛਾ, ਉਹ ਚੱਪ ਓਏ।
ਅਸੀਂ ਮਹਿਕ ਫੁੱਲਾਂ ਦੀ ਮਾਨਣ ਦੇ ਲਈ, ਅਸੀਂ ਮਹਿਕ ਫੁੱਲਾਂ ਦੀ ਮਾਨਣ ਦੇ ਲਈ ਕੰਡਿਆਂ ਦੇ ਨਾਲ ਖਹਿ ਲਾਂਗੇ, ਜੇ ਮੁੱਲ ਵਿਕ ਜੇ ਤੂੰ ਹਾਣ ਦੇਗੇ ਤੈਨੂੰ ਜਿੰਦ ਵੇਚ ਕੇ ਲੈ ਲਾਂਗੇ, ਵੀ ਆਪਦੇ ਆਪ ਨੂੰ ਵੇਚ ਕੇ ਤੈਨੂੰ ਲੈ ਲਾਂਗੇ।
ਹਾਂ ਲੱਗ ਗਿਆ ਪਤਾ, ਹੀ ਕਿਹੜਾ ਅਨਪੜ੍ਹ ਦਿਹਾਤੀ ਥੋੜ੍ਹਾ ਹੀ।
ਹਾਂ, ਗੱਲ ਤਾਂ ਹੁਣ ਇੱਕ ਹੋਰ ਇਹਦਾ ਲਫ਼ਜ਼, ਤੇਰਾ ਰੰਗ ਗੋਰਾ ਨੱਕ ਤਿੱਖਾ ਏ ਤੇ ਸੱਪਣੀ ਵਰਗੀ ਚਾਲ ਕੁੜੇ, ਤੈਨੂੰ ਪਤਾ ਨਹੀਂ ਇਸ ਦੱਸ ਜੀ ਤੇ ਪੈਰਾਂ ਹੇਠ ਭੁਚਾਲ ਕੁੜੇ, ਤੇਰੇ ਵਾਲ ਘਟਾਵਾਂ ਸੌਣ ਦੀਆਂ ਕਦੇ ਅਸੀਂ ਵੀ ਛਾਵੇਂ ਬਹਿ ਲਾਂਗੇ, ਜੇ ਮੁੱਲ ਵੇਖ ਜੇ ਤੂੰ ਹਾਣ ਦੀ ਅਸੀਂ ਜਿੰਦ ਵੇਚ ਕੇ ਲੈ ਲਾਂਗੇ ਤੈਨੂੰ।
ਹਾਂ, ਅੱਛਾ।
ਇੱਕ ਲਫ਼ਜ਼ ਉਹ ਯਾਦ ਆ ਹੁਣ, ਮੈਨੂੰ ਬਹੁਤਾ ਨਾ ਪਿਆਰ ਕਰ ਸੋਹਣੀਏ, ਹੋਣਾ ਸੱਸੀ ਵਾਂਗੂ ਪੈ ਜੂਗਾ ਫਕੀਰ ਨੀ, ਜਿਵੇਂ ਗੂਠਿਆਂ ਦੇ ਮਿਲਦੇ ਨਿਸ਼ਾਨ ਨਾ ਉਵੇਂ ਮਿਲਿਆ ਸਾਡੀ ਤਕਦੀਰ ਨੀ।
ਹੂੰ,
ਦਿਲ ਤਾਂ ਸਾਡੇ ਮਿਲ ਗਏ ਸੀ ਨਾ ਸਾਥ ਦਿੱਤਾ ਤਕਦੀਰਾਂ ਨੇ, ਇਸ ਜਨਮ ਵਿੱਚ ਨਹੀਂ ਮਿਲਣਾ ਮੱਥੇ ਦੀਆਂ ਚਾਰ ਲਕੀਰਾਂ ਨੇ।
ਤੇ ਜੇ ਮੈਂ ਤੈਨੂੰ ਛੇੜਿਆ ਤੇਰੇ ਵੱਢ ਦੇਣਾ ਤੇਰੇ ਵੀਰਾਂ ਨੇ।
ਯਾਰ ਤੂੰ ਯਾਰ ਗਲਾਸ ਨਾ ਕਰਿਆ ਕਰ ਤੇ ਯਾਰ।
ਹਾਂ ਗਾਂ ਸੁਣਾ ਵੀਰੇ।
ਹਾਂ, ਗਾਂ ਸੁਣਾ।
ਧੁਰੋਂ ਦਰਗਾਹੋਂ ਲਿਖੇ ਫੈਸਲੇ।
ਚੁੱਪ ਏ।
ਧੁਰੋਂ ਦਰਗਾਹੋਂ ਲਿਖੇ ਫੈਸਲੇ, ਸੀੜ੍ਹੀ ਤੱਕ ਭੋਗਦੇ ਸਰੀਰ, ਜਿਵੇਂ ਗੂਠਿਆਂ ਦੇ ਮਿਲਦੇ ਨਿਸ਼ਾਨ, ਨਵੇਂ ਮਿਲਣੇ ਸਾਡੀ ਤਕਦੀਰ।
ਅੱਛਾ।
ਚੱਲ ਛੱਡ ਯਾਰ, ਗੁਲਾਬ ਜੀ ਬਹੁਤ।
ਚਲੋ ਠੀਕ ਆ।
ਆ ਕੀ ਆ, ਹੁਣ ਗਲਾਸ ਲਿਆ।
ਕਿਵੇਂ ਲੱਗੀ ਸ਼ੇਰੋ ਸ਼ੇਰੀ ਬਾਈ, ਦੱਸਿਓ ਜਰੂਰ ਸਾਰੇ ਭਰਾ। ਬਹੁਤ ਵਧੀਆ ਸਿਰਾ ਬਾਈ ਸਿਰਾ।
ਉਦਾਂ ਹੀ ਇਹਦਾ ਦਿਲ ਪ੍ਰਚਾਰ ਢੰਗ ਨਾਲ ਕਹਿੰਦੇ ਬਹੁਤ ਵਧੀਆ ਆਉਂਦੇ ਮੈਨੂੰ ਲੱਗਦਾ।
ਆਪਾਂ ਘਰੇ ਵਿਹਲੇ ਹੁੰਦੇ, ਕਰਦੇ ਕੀ ਹੁੰਦੇ ਆ?
ਮੈਨੂੰ ਉਵੇਂ ਹੀ ਗਾਲ।
ਸਾਰੀ ਦਿਹਾੜੀ ਆਪਾਂ ਇਕੱਠੇ ਰਹਿੰਦੇ, ਘਰੇ ਵਿਹਲੇ ਹੁੰਦੇ ਨਾ।
ਮੈਂ ਨਾ ਇਹਦਾ ਉਦਾਂ ਆਪਾਂ ਤਾਂ ਕਿਤੋਂ ਕੋਈ ਬੋਲੀ ਜਾਣਾ, ਪੂਰਾ ਸੁਰ ਚ ਵਧੀਆ ਗਾ ਲੈਣਾ।
ਸਹੀ ਗੱਲ ਆ।
ਬੋਲ ਕੇ ਵੀ ਦੱਸ ਦਈਦਾ। ਬਾਕੀ ਤੁਸੀਂ
ਚਲੋ ਠੀਕ ਆ ਜੀ, ਕਿਵੇਂ ਲੱਗੀ ਵੀਰੇ ਵੀਰ ਦੀ ਸ਼ਹਿਰੋ ਸ਼ਹਿਰੀ ਤੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਾਰੇ ਭਾਂਡੇ।
ਇਹ ਨਹੀਂ।